ਕਿ ਰਾਣਾ ਗੁਰਜੀਤ ਜੀ ਨੇ ਰਾਜਾ ਵੜਿੰਗ ਉੱਪਰ ਤੰਜ ਕੱਸਿਆ ਹੈ, ਤੁਹਾਨੂੰ ਕਿਤੇ ਇਹ ਨਹੀਂ ਲੱਗਦਾ ਕਿ ਇਹ ਕਾਂਗਰਸ ਪਾਰਟੀ ਜਿਹੜੇ ਨੁਮਾਇੰਦੇ ਨੇ ਇਹ ਇੱਕ ਦੂਜੇ ਉੱਪਰ ਹੀ ਤੰਜ ਕੱਸੀ ਜਾਂਦੇ ਨੇ, ਕਿਤੇ ਇਹਦਾ ਫਰਕ ਦੋ ਹਜ਼ਾਰ ਸਤਾਈ ਵਿੱਚ ਆਉਣ ਵਾਲੀਆਂ ਵੋਟਾਂ ਤੇ ਵੀ ਦੇਖਣ ਨੂੰ ਮਿਲੂਗਾ?
ਪਰ ਜੇਕਰ ਇਸ ਤਰ੍ਹਾਂ ਦਾ ਕਾਟੋ ਕਲੇਸ਼ ਇਹਨਾਂ ਦਾ ਆਪਸ ਦੇ ਵਿੱਚ ਚੱਲਦਾ ਰਿਹਾ ਤਾਂ ਪ੍ਰੀਤ ਜੀ, ਮੈਨੂੰ ਲੱਗਦਾ ਕਿ ਇਹ ਸੁਪਨਾ ਜਿਹੜਾ ਫਿਰ ਇੱਕ ਵਾਰ ਮੁੜ ਤੋਂ ਸੁਪਨਾ ਹੀ ਰਹਿ ਜਾਏਗਾ।
ਹੁਸ਼ਿਆਰਪੁਰ ਦੇ ਜਿਹੜੇ ਲੀਡਰ ਨੇ, ਮੈਂ ਕਿ ਹੁਸ਼ਿਆਰਪੁਰ ਦੇ ਜਿਹੜੇ ਲੀਡਰ ਜਿਹੜੇ ਕਾਰਗੁਜ਼ਾਰੀ ਦੇਖਦੇ ਨੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਰੁਣ ਕੁਮਾਰ ਮਿੱਕੀ ਡੋਗਰਾ ਦੀ ਜਿਹੜੀ ਉਹ ਕਾਰਗੁਜ਼ਾਰੀ ਆ, ਉਹ ਜ਼ੀਰੋ ਆ। ਮੈਂ ਇਹ ਨਹੀਂ ਕਹਿੰਦਾ ਕਿ ਪੁਆਇੰਟ ਇੱਕ ਪਰਸੈਂਟ ਆ, ਉਹ ਜ਼ੀਰੋ ਆ।
ਜੀ ਜੀ।
ਅੱਜ ਤੱਕ ਨਾ ਤਾਂ ਉਹ ਕਿਤੇ ਵੱਡੀਆਂ ਮੀਟਿੰਗਾਂ ਦੇ ਵਿੱਚ ਦੀਦੇ ਨੇ।
ਪਰ ਚੇਤਨ ਜੀ, ਕਈ ਵਾਰੀ ਹੁੰਦਾ ਕਿ ਆਮ ਲੋਕਾਂ ਦੀ ਗੱਲ ਜਦੋਂ ਲੀਡਰ ਨਹੀਂ ਸੁਣਦੇ ਜਾਂ ਜਿਹੜੇ ਸ਼ਹਿਰ ਦੇ ਮੋਹਤਬਰ ਬੰਦੇ ਹੁੰਦੇ ਉਹ ਗੱਲ ਨਹੀਂ ਸੁਣਦੇ, ਜਦੋਂ ਜਿੱਦਾਂ ਤੁਸੀਂ ਕਿਹਾ ਕਿ ਉਹ ਮੀਡੀਆ ਦਾ ਸਹਾਰਾ ਲੈਂਦੇ ਨੇ, ਜਦੋਂ ਮੀਡੀਆ ਉਹਨਾਂ ਦੀ ਬਾਂਹ ਫੜਦਾ, ਕਿਤੇ ਉੱਪਰੋਂ ਪ੍ਰੈਸ਼ਰ ਆਉਂਦਾ ਕਿ ਤੁਸੀਂ ਇਹ ਬੰਦੇ ਦੀ ਤੁਸੀਂ ਗੱਲ ਸੁਣਾਈ ਆਪਣੇ ਚੈਨਲ ਤੇ ਚਲਾਈ ਹੈ, ਇਸਨੂੰ ਡਿਲੀਟ ਕਰੋ, ਫਿਰ ਲੋਕ ਉੱਥੇ ਹੀ ਫੇਲ ਹੋ ਜਾਂਦੇ ਨੇ।
ਦੇਖੋ, ਗੱਲ ਇੱਦਾਂ ਕਿ ਪ੍ਰੈਸ਼ਰ ਤਾਂ ਬਹੁਤ ਆਉਂਦਾ, ਇਹ ਤਾਂ ਹੁਣ ਆਪਣੇ ਆਪ ਤੇ ਡਿਪੈਂਡ ਆ ਨਾ ਕਿ ਇਹਦੇ ਰਾਜਨੀਤਿਕ ਲੀਡਰ ਦੀਆਂ ਜਾਂ ਜਿਹੜੇ ਪੱਤਰਕਾਰ ਦੀਆਂ ਲੱਤਾਂ ਭਾਰ ਝੱਲਦੀਆਂ।
ਜੀ। ਹੂੰ। ਜੀ ਜੀ। ਸਤਿ ਸ਼੍ਰੀ ਅਕਾਲ ਜੀ, hoshiarpur news ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪ੍ਰੀਤ ਗਰੇਵਾਲ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਆਪਣੀ ਪਿਛਲੀਆਂ ਦੋ ਤਿੰਨ ਵੀਡੀਓ ਦੇ ਵਿੱਚ ਆਪਾਂ ਪੰਜਾਬ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੇ ਉੱਪਰ ਗੱਲਬਾਤ ਕੀਤੀ ਹੈ। ਸੋ ਅੱਜ ਆਪਾਂ ਗੱਲਬਾਤ ਕਰਾਂਗੇ ਕਾਂਗਰਸ ਪਾਰਟੀ ਦੀ। ਅੱਜ ਸਾਡੇ ਨਾਲ ਫਿਰ ਤੋਂ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਮਿਸਟਰ chetan kashyap ਜੀ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਪ੍ਰੀਤ ਜੀ, ਬਹੁਤ ਵਧੀਆ ਜੀ।
ਸਰ, ਅੱਜ ਆਪਾਂ ਗੱਲਬਾਤ ਕਰਾਂਗੇ ਕਾਂਗਰਸ ਪਾਰਟੀ ਦੇ ਉੱਪਰ। ਸਰ, ਕਾਂਗਰਸ ਪਾਰਟੀ ਦਾ ਮੁੜ ਤੋਂ ਉਹ ਕਾਟੋ ਕਲੇਸ਼ ਜਿਹਾ ਸ਼ੁਰੂ ਹੋ ਗਿਆ, ਸੋ ਇਸ ਤੇ ਕੀ ਤੁਸੀਂ ਟਿੱਪਣੀ ਕਰਨਾ ਚਾਹੋਗੇ?
ਦੇਖੋ ਜੀ, ਕੋਈ ਜਿਹੜਾ ਕਾਂਗਰਸ ਪਾਰਟੀ ਦਾ ਜੋ ਕਿ ਇਸ ਵਕਤ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਤੌਰ ਤੇ ਭੂਮਿਕਾ ਆਪਣੀ ਨਿਭਾ ਰਹੀ ਹੈ, ਪ੍ਰਤਾਪ ਸਿੰਘ ਬਾਜਵਾ ਤੇ ਵਿਰੋਧੀ ਧਿਰ ਦੇ ਮੁੱਖ ਆਗੂ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ।
ਬਿਲਕੁਲ ਜੀ।
ਤਾਂ ਜੇਕਰ ਆਪਾਂ ਪ੍ਰੀਤ ਜੀ ਕਾਂਗਰਸ ਦੇ ਕਾਟੋ ਕਲੇਸ਼ ਦੀ ਗੱਲ ਕਰੀਏ, ਇਹ ਕੋਈ ਹੈਰਾਨਗੀ ਪ੍ਰਗਟ ਕਰਨ ਵਾਲੀ ਗੱਲ ਨਹੀਂ ਆ ਜਾਂ ਕੋਈ ਇਹ ਨਵਾਂ ਇਹਨਾਂ ਦੇ ਨਵਾਂ ਇਹਨਾਂ ਦਾ ਕੋਈ ਕਲੇਸ਼ ਨਹੀਂ ਆ।
ਜੀ।
ਇਹਨਾਂ ਦਾ ਜਿਹੜਾ ਇਹ ਆਪਸੀ ਫਸਾਦ ਹੈ, ਇਹ ਅੱਜ ਤਾਂ ਨਹੀਂ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਠੀਕ ਉਸ ਤੋਂ ਪਹਿਲਾਂ ਚਾਰ ਕੁ ਮਹੀਨੇ ਪਹਿਲਾਂ ਇਹ ਕੈਪਟਨ ਅਮਰਿੰਦਰ ਸਿੰਘ ਨੂੰ ਜਿਹੜਾ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਂਭੇ ਕਰ ਦਿੱਤਾ ਜਾਂਦਾ, ਤੇ ਉਸ ਵਕਤ ਤੋਂ ਇਹਨਾਂ ਦਾ ਕਾਟੋ ਕਲੇਸ਼ ਚੱਲਿਆ ਆ ਰਿਹਾ, ਉਸ ਵਕਤ ਤੋਂ ਵੀ ਪਹਿਲਾਂ ਦਾ।
ਬਿਲਕੁਲ ਜੀ। ਹੂੰ।
ਕਿਉਂਕਿ ਆਪਾਂ ਆਮ ਤੌਰ ਤੇ ਵੇਖਦੇ ਹਾਂ ਕਿ ਬਹੁਤ ਸਾਰੇ ਧੜੇ ਹੁੰਦੇ ਨੇ ਰਾਜਨੀਤਿਕ ਪਾਰਟੀਆਂ ਦੇ ਵਿੱਚ, ਚਾਹੇ ਉਹ ਆਪਾਂ ਜ਼ਿਲ੍ਹਾ ਪੱਧਰ ਦੀ ਗੱਲ ਕਰ ਲਈਏ, ਹਲਕਾ ਪੱਧਰ ਦੀ ਗੱਲ ਕਰ ਲਈਏ ਜਾਂ ਪੰਜਾਬ ਪੱਧਰ ਦੀ ਗੱਲ ਕਰ ਲਈਏ, ਤਾਂ ਠੀਕ ਕਾਂਗਰਸ ਪਾਰਟੀ ਵੀ ਕੋਈ ਇਹਨਾਂ ਅਜਿਹੀਆਂ ਗੱਲਾਂ ਤੋਂ ਕੋਈ ਬਹੁਤੀ ਪਿੱਛੇ ਨਹੀਂ ਹੈ।
ਜੀ
ਕਾਂਗਰਸ ਪਾਰਟੀ ਦੇ ਵਿੱਚ ਵੀ ਜਿਹੜੇ ਬਹੁਤ ਸਾਰੇ ਆਪੋ ਆਪਣੇ ਧਿਰ ਬਣੇ ਹੋਏ ਨੇ ਰਾਜਨੀਤਿਕ ਆਗੂਆਂ ਦੇ, ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਦੇ।
ਜੀ।
ਤੇ ਜਿਹੜਾ ਹੁਣ ਇੱਕ ਵਾਰ ਮੁੜ ਤੋਂ ਰਾਣਾ ਗੁਰਜੀਤ, ਜਿਨ੍ਹਾਂ ਨੂੰ ਧਾਕੜ ਆਗੂ ਵੀ ਕਿਹਾ ਜਾਂਦਾ ਹੈ, ਕਪੂਰਥਲਾ ਤੋਂ ਬਤੌਰ ਵਿਧਾਇਕ ਉਹ ਚੁਣੇ ਗਏ ਸੀ ਦੋ ਹਜ਼ਾਰ ਬਾਈ ਦੇ ਵਿੱਚ ਵੀ, ਤਾਂ ਉਸ ਤੋਂ ਪਹਿਲਾਂ ਵੀ ਉਹ ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਆਪਣੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਸੀ ਉਸ ਵਕਤ ਵੀ ਉਹ ਰਹੇ ਨੇ।
ਬਿਲਕੁਲ ਜੀ। ਜੀ ਜੀ ਜੀ।
ਤਾਂ ਕੈਬਨਿਟ ਦੇ ਵਿੱਚ ਵੀ ਉਹਨਾਂ ਨੂੰ ਥਾਂ ਮਿਲੀ ਸੀ।
ਜੀ।
ਤਾਂ ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਾ ਹੈ ਤੇ ਜਿੱਥੇ ਉਹਨਾਂ ਨੇ ਜਿਹੜੇ ਕਾਂਗਰਸ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਹਾਲ ਹੀ ਵਿੱਚ ਲੁਧਿਆਣਾ ਸੰਸਦ ਜਿਹੜੇ ਉਹ ਚੁਣੇ ਗਏ ਨੇ, ਤਾਂ ਉਹਨਾਂ ਨੂੰ ਇੱਕ ਬਹੁਤ ਵੱਡੀ ਲੈ ਕੇ ਟਿੱਪਣੀ ਕੀਤੀ ਗਈ ਉਹਨਾਂ ਤੇ, ਸੈਲਫਿਸ਼ ਕਹਿ ਕੇ ਉਹਨਾਂ ਨੂੰ ਸੰਬੋਧਿਤ ਕੀਤਾ ਗਿਆ, ਭਾਵ ਲਾਲਚੀ ਬੰਦਾ ਕਿਹਾ ਗਿਆ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ।
ਜੀ। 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 ਜੀ।
ਤੇ ਜਦੋਂ ਤੇ ਇਸ ਤੋਂ ਇਲਾਵਾ ਇੱਕ ਨਕਲੀ ਹਾਸਾ, ਕਹਿੰਦੇ ਨਕਲੀ ਹਾਸਾ ਬਹੁਤ ਹੱਸਦਾ ਰਾਜਾ ਵੜਿੰਗ।
ਜੀ। ਜੀ। ਜੀ ਜੀ
ਤਾਂ ਜਦੋਂ ਇੱਕੋ ਹੀ ਪਾਰਟੀ ਦੇ ਨੁਮਾਇੰਦੇ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨ ਤਾਂ ਉਦੋਂ ਫਰਕ ਤਾਂ ਪੈਂਦਾ ਹੈ, ਕਿਉਂਕਿ ਰਾਜਾ ਵੜਿੰਗ ਵੀ ਕਾਂਗਰਸ ਪਾਰਟੀ ਦੇ ਨੇ, ਰਾਣਾ ਗੁਰਜੀਤ ਵੀ ਕਾਂਗਰਸ ਪਾਰਟੀ ਦੇ ਨੇ। ਤਾਂ ਹੁਣ ਇਸ ਤੋਂ ਬਾਅਦ ਲੋਕ ਇੱਕ ਵਾਰ ਮੁੜ ਤੋਂ ਕਹਿਣ ਲੱਗ ਗਏ ਕਿ ਇਹਨਾਂ ਦੇ ਤਾਂ ਆਪਣੇ ਕਾਟੋ ਕਲੇਸ਼ ਨਹੀਂ ਮੁੱਕਦੇ, ਇਹਨਾਂ ਨੇ ਪੰਜਾਬ ਦਾ ਕੀ ਸਵਾਰਨਾ।
ਜੀ ਜੀ
ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਵਾਰ ਮੁੜ ਤੋਂ ਜਿਹੜੀ ਪੰਜਾਬ ਦੀ ਸਿਆਸਤ ਆ, ਰਾਣਾ ਗੁਰਜੀਤ ਤੇ ਇਸ ਬਿਆਨ ਤੋਂ ਬਾਅਦ ਪੂਰੀ ਤਰ੍ਹਾਂ ਦੇ ਨਾਲ ਭਖ ਚੁੱਕੀ ਹੈ ਜੀ।
ਬਿਲਕੁਲ। ਚੇਤਨ ਜੀ, ਜਦੋਂ ਤੁਸੀਂ ਗੱਲ ਕੀਤੀ ਹੈ ਕਿ ਰਾਣਾ ਗੁਰਜੀਤ ਜੀ ਨੇ ਰਾਜਾ ਵੜਿੰਗ ਉੱਪਰ ਤੰਜ ਕੱਸਿਆ ਹੈ, ਤੁਹਾਨੂੰ ਕਿਤੇ ਇਹ ਨਹੀਂ ਲੱਗਦਾ ਕਿ ਇਹ ਕਾਂਗਰਸ ਪਾਰਟੀ ਜਿਹੜੇ ਨੁਮਾਇੰਦੇ ਨੇ ਇਹ ਇੱਕ ਦੂਜੇ ਉੱਪਰ ਇਹ ਤੰਜ ਕੱਸੀ ਜਾਂਦੇ ਨੇ, ਕਿਤੇ ਇਹਦਾ ਫਰਕ ਦੋ ਹਜ਼ਾਰ ਸਤਾਈ ਵਿੱਚ ਆਉਣ ਵਾਲੀਆਂ ਵੋਟਾਂ ਤੇ ਵੀ ਦੇਖਣ ਨੂੰ ਮਿਲੂਗਾ?
ਬਿਲਕੁਲ ਪਏਗਾ ਜੀ, ਕਿਉਂ ਨਹੀਂ ਪਏਗਾ। ਹੁਣ ਜਦੋਂ ਘਰ ਦੇ ਵਿੱਚ ਮੰਨ ਲਓ, ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਆਪਾਂ ਘਰ ਦੇ ਵਿੱਚ ਮੰਨ ਲਓ ਚਾਰ ਆਪਾਂ ਜੀ ਹਾਂ ਜੀ, ਆਪਾਂ ਚਾਰੇ ਜੀ ਆਪਸ ਦੇ ਵਿੱਚ ਲੜੀ ਜਾ ਰਹੇ ਹਾਂ ਜਾਂ ਕੁਛ ਕਰ ਰਹੇ ਹਾਂ।
ਜੀ। ਜੀ। ਜੀ।
ਅਸੀਂ ਕੱਲ੍ਹ ਨੂੰ ਕੋਈ ਪ੍ਰੋਗਰਾਮ ਕਰਨਾ, ਕੋਈ ਵਿਆਹ ਕਰਨਾ, ਕੋਈ ਹੋਰ ਧਾਰਮਿਕ ਸਮਾਗਮ ਕਰਨਾ, ਕਿਸੇ ਵੀ ਤਰ੍ਹਾਂ ਦਾ ਕੋਈ ਆਪਾਂ ਖੁਸ਼ੀ ਗਮੀ ਦਾ ਪ੍ਰੋਗਰਾਮ ਕਰਨਾ, ਜਾਂ ਸਾਡੀ ਆਪਸੀ ਸਹਿਮਤੀ ਨਹੀਂ ਹੋਣੀ ਤਾਂ ਪ੍ਰੋਗਰਾਮ ਨੇਪਰੇ ਕਿੱਦਾਂ ਚੜੂਗਾ?
ਬਿਲਕੁਲ, ਉਹ ਤਾਂ ਹੈ ਬਿਲਕੁਲ।
ਤਾਂ ਕਿਉਂਕਿ ਹੁਣ ਜਿਸ ਤਰ੍ਹਾਂ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਲੋਕ ਸਭਾ ਦੀਆਂ ਚੋਣਾਂ ਹੋਈਆਂ ਤਾਂ ਇਸ ਵਿੱਚ ਸੱਤ ਸੀਟਾਂ ਜਿਹੜੀਆਂ ਸੰਸਦ ਦੀਆਂ ਜਿਹੜੀਆਂ ਕਾਂਗਰਸ ਪਾਰਟੀ ਦੇ ਹਿੱਸੇ ਆਈਆਂ, ਤਾਂ ਇਹਨਾਂ ਤੋਂ ਜਿਹੜਾ ਇਹਨਾਂ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਜਿਹੜੀ ਇੱਕ ਵਾਰ ਸ਼ਾਨਦਾਰ ਵਾਪਸੀ ਹੈ ਜਿਹੜੀ ਉਹ ਸੱਤਾ ਦੇ ਵਿੱਚ ਕਰੇਗੀ, ਤਾਂ ਕਿਤੇ ਨਾ ਕਿਤੇ ਉਸ ਦਾ ਪ੍ਰਭਾਵ ਵੀ ਨਜ਼ਰ ਆਉਣ ਲੱਗਿਆ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੋਂ ਬਾਅਦ, ਕਿਉਂਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਵੀ ਪੂਰੀ ਤਰ੍ਹਾਂ ਦੇ ਨਾਲ ਵਿਵਾਦਾਂ ਦੇ ਵਿੱਚ ਹੈ।
ਜੀ। ਜੀ।
ਵਿਵਾਦਾਂ ਤੋਂ ਭਾਵ ਹੈ ਕਿ ਲੋਕਾਂ ਨੂੰ ਕੋਈ ਬਹੁਤੀ ਪਸੰਦ ਨਹੀਂ ਆ ਰਹੀ ਹੈ, ਤਾਂ ਕਾਂਗਰਸ ਉਸ ਤੋਂ ਬਾਅਦ ਆਪਣੇ ਤੌਰ ਤਰੀਕੇ ਦੇ ਹਿਸਾਬ ਨਾਲ ਸੋਚ ਰਹੀ ਹੈ, ਜਾਂ ਲੋਕ ਵੀ ਕਿਤੇ ਨਾ ਕਿਤੇ ਕਹਿ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਸੱਤਾ ਤੇ ਪੰਜਾਬ ਦੀ ਸੱਤਾ ਤੇ ਮੁੜ ਤੋਂ ਕਾਬਜ਼ ਹੋ ਸਕਦੀ ਆ।
ਜੀ। ਜੀ।
ਪਰ ਜੇਕਰ ਇਸ ਤਰ੍ਹਾਂ ਦਾ ਕਾਟੋ ਕਲੇਸ਼ ਇਹਨਾਂ ਦਾ ਆਪਸ ਦੇ ਵਿੱਚ ਚੱਲਦਾ ਰਿਹਾ ਤਾਂ ਪ੍ਰੀਤ ਜੀ ਮੈਨੂੰ ਲੱਗਦਾ ਕਿ ਇਹ ਸੁਪਨਾ ਜਿਹੜਾ ਫਿਰ ਇੱਕ ਵਾਰ ਮੁੜ ਤੋਂ ਸੁਪਨਾ ਹੀ ਰਹਿ ਜਾਏਗਾ।
ਜੀ ਸਰ, ਵੱਡੇ ਲੀਡਰਾਂ ਦੇ ਤਾਂ ਕਾਂਟੋ ਕਲੇਸ਼ ਚੱਲੀ ਜਾਂਦੇ ਨੇ ਹਨਾ, ਹੁਸ਼ਿਆਰਪੁਰ ਦੇ ਜਿਹੜੇ ਲੀਡਰ ਨੇ, ਮੈਂ ਕਿ ਹੁਸ਼ਿਆਰਪੁਰ ਦੇ ਜਿਹੜੇ ਲੀਡਰ ਜਿਹੜੇ ਕਾਰਗੁਜ਼ਾਰੀ ਦੇਖਦੇ ਨੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ, ਹੁਸ਼ਿਆਰਪੁਰ ਤੋਂ ਕਾਂਗਰਸ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਅਰੁਣ ਕੁਮਾਰ ਮਿੱਕੀ ਡੋਗਰਾ ਜੀ, ਦਸੂਹਾ ਹਲਕੇ ਤੋਂ ਸਾਬਕਾ ਵਿਧਾਇਕ ਨੇ ਉਹ, ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਐਡਵੋਕੇਟ ਕਰਮਵੀਰ ਘੁੰਮਣ ਹੋਣਾ ਨੇ ਉਹਨਾਂ ਨੂੰ ਹਰਾਇਆ।
ਜੀ। ਜੀ। ਜੀ।
ਤਾਂ ਜਦੋਂ ਤੋਂ ਉਹਨਾਂ ਨੂੰ ਕਾਂਗਰਸ ਦੀ ਬਾਗਡੋਰ ਜ਼ਿਲ੍ਹਾ ਹੁਸ਼ਿਆਰਪੁਰ ਦੀ ਦਿੱਤੀ ਗਈ ਹੈ ਤਾਂ ਮੈਨੂੰ ਲੱਗਦਾ ਹੈ ਜਿਹੜੀ ਕਾਂਗਰਸ ਪਹਿਲੇ ਹੀ ਬੈਕਫੁੱਟ ਤੇ ਸੀਗੀ ਉਹ ਹੋਰ ਕਈ ਗੁਣਾ ਬੈਕਫੁੱਟ ਤੇ ਚਲੀ ਗਈ ਹੈ।
ਜੀ।
ਕਿਉਂਕਿ ਅਰੁਣ ਕੁਮਾਰ ਮਿੱਕੀ ਡੋਗਰਾ ਦੀ ਜੇਕਰ ਮੈਂ ਅੱਜ ਦੇ ਸਮੇਂ ਦੇ ਵਿੱਚ ਕਾਰਗੁਜ਼ਾਰੀ ਦੀ ਗੱਲ ਕਰਾਂ, ਅਰੁਣ ਕੁਮਾਰ ਮਿੱਕੀ ਡੋਗਰਾ ਦੀ ਜਿਹੜੀ ਉਹ ਕਾਰਗੁਜ਼ਾਰੀ ਆ ਉਹ ਜ਼ੀਰੋ ਆ।
ਅੱਛਾ ਜੀ।
ਮੈਂ ਇਹ ਨਹੀਂ ਕਹਿੰਦਾ ਕਿ ਪੁਆਇੰਟ ਇੱਕ ਪਰਸੈਂਟ ਆ, ਉਹ ਜ਼ੀਰੋ ਆ।
ਜੀ ਜੀ।
ਅੱਜ ਤੱਕ ਨਾ ਤਾਂ ਉਹ ਕਿਤੇ ਵੱਡੀਆਂ ਮੀਟਿੰਗਾਂ ਦੇ ਵਿੱਚ ਦੀਦੇ ਨੇ, ਅੱਵਲ ਤਾਂ ਮੀਟਿੰਗ ਹੁੰਦੀ ਨਹੀਂ।
ਜੀ। ਜੀ।
ਜੇ ਇਹਨਾਂ ਵੱਲੋਂ ਕਾਂਗਰਸ ਪਾਰਟੀ, ਦੇਖੋ ਵਿਰੋਧੀ ਧਿਰ, ਵਿਰੋਧੀ ਧਿਰ ਦੀ ਭੂਮਿਕਾ ਕੀ ਹੁੰਦੀ ਹੈ, ਇਸ ਇੱਕ ਵਾਰ ਆਪਾਂ ਅੱਗੇ ਵੀ ਪ੍ਰੀਤ ਜੀ ਇਸ ਵਿਸ਼ੇ ਤੇ ਗੱਲਬਾਤ ਕਰ ਚੁੱਕੇ ਆ ਕਿ ਜੇਕਰ ਸਰਕਾਰ ਕੁਝ ਗਲਤ ਕਰਦੀ ਹੈ, ਜੇਕਰ ਤੇ ਹਲਕਾ ਪੱਧਰ ਤੇ ਜ਼ਿਲ੍ਹਾ ਪੱਧਰ ਤੇ ਕੁਝ ਗਲਤ ਹੋ ਰਿਹਾ, ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ ਹੈ, ਤਾਂ ਵਿਰੋਧੀ ਧਿਰ ਦੀ ਭੂਮਿਕਾ ਭੂਮਿਕਾ ਹੁੰਦੀ ਹੈ ਕਿ ਉਹ ਨਾਲ ਖੜੇ ਆਮ ਲੋਕਾਂ ਦੀ, ਆਮ ਲੋਕਾਂ ਦੀਆਂ ਸਮੱਸਿਆਵਾਂ ਤੋਂ ਸਰਕਾਰ ਨੂੰ ਜਾਣੂ ਕਰਵਾਏ, ਪ੍ਰਸ਼ਾਸਨ ਤੱਕ ਪਹੁੰਚ ਕਰੇ, ਕਿਉਂਕਿ ਚਿਹਰੇ ਬਦਲਦੇ ਨੇ ਸੱਤਾ ਦੇ ਵਿੱਚ, ਅਧਿਕਾਰੀ ਤਾਂ ਅਫਸਰ ਤਾਂ ਉਹੀ ਰਹਿੰਦੇ ਨੇ ਨਾ ਜੀ।
ਜੀ। ਬਿਲਕੁਲ। ਜੀ। ਜੀ ਜੀ ਹੂੰ ਹੂੰ ਜੀ ਜੀ ਬਿਲਕੁਲ।
ਕੰਮ ਕਰਾਉਣ ਦੇ ਦੇਖੋ ਰਾਜਨੀਤੀ ਦੇ ਵਿੱਚ, ਸਿਆਸਤ ਦੇ ਵਿੱਚ ਕਿਹਾ ਜਾਂਦਾ ਕਿ ਕੰਮ ਦੋ ਤਿੰਨ ਤਰ੍ਹਾਂ ਦੇ ਤਰੀਕੇ ਦੇ ਨਾਲ ਹੁੰਦੇ ਆ।
ਜੀ
ਇੱਕ ਦਬਕਾ ਮਾਰ ਕੇ ਕਰਵਾਉਣੇ ਪੈਂਦੇ ਨੇ, ਇੱਕ ਪਿਆਰ ਨਾਲ ਕਰਵਾਉਣੇ ਪੈਂਦੇ ਨੇ, ਕਈ ਵਾਰ ਮਿੰਨਤ ਤਰਲਾ ਵੀ ਕਰਨਾ ਪੈਂਦਾ ਹੈ ਨਾ ਜੀ।
ਜੀ ਜੀ ਬਿਲਕੁਲ।
ਤਾਂ ਅਰੁਣ ਕੁਮਾਰ ਮਿੱਕੀ ਡੋਗਰਾ ਦੀ ਜਿਹੜੀ ਉਹ ਭੂਮਿਕਾ, ਉਹ ਪੂਰੀ ਤਰ੍ਹਾਂ ਦੇ ਨਾਲ ਫਲੋਪ ਹੈ ਜੀ hoshiarpur ਦੇ ਵਿੱਚ।
ਜੀ।
ਤੁਹਾਨੂੰ ਮੈਂ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ। hoshiarpur ਕਾਂਗਰਸ ਦੇ ਜਿਹੜੇ ਤਰਤਾਲੀ ਬਤਾਲੀ ਤਰਤਾਲੀ ਐਮਸੀ ਜਿੱਤਦੇ ਨੇ ਜਦੋਂ ਨਗਰ ਨਿਗਮ ਦੀਆਂ ਦੋ ਹਜ਼ਾਰ ਇੱਕੀ ਦੇ ਵਿੱਚ ਕਿ ਵੀਹ ਦੇ ਵਿੱਚ ਚੋਣਾਂ ਹੁੰਦੀਆਂ ਨੇ।
ਜੀ ਬਿਲਕੁਲ।
ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ, ਬਾਈ ਤੇਈ ਜਿਹੜੇ ਇਹਨਾਂ ਦੇ ਉਹ ਐਮਸੀ ਨੇ ਉਹ ਟੁੱਟ ਜਾਂਦੇ ਨੇ, ਉੱਨੀ ਕੁ ਐਮਸੀ ਇਹਨਾਂ ਦੇ ਰਹਿ ਜਾਂਦੇ ਨੇ, ਉਹਨਾਂ ਵਿੱਚੋਂ ਇੱਕ ਅੱਧਾ ਹੋਰ ਚਲੇ ਜਾਂਦਾ ਜੀ ਕਾਂਗਰਸ ਪਾਰਟੀ ਦੇ ਵਿੱਚ।
ਜੀ ਜੀ
ਅੱਜ ਤੱਕ ਕਾਂਗਰਸ ਪਾਰਟੀ ਤੋਂ ਆਪਣਾ hoshiarpur ਨਗਰ ਨਿਗਮ ਦਾ ਜਿਹੜਾ ਕੋਈ ਇਹਨਾਂ ਦਾ ਕਾਂਗਰਸ ਦਾ ਜਿਹੜਾ ਇੱਕ ਵਿਰੋਧੀ ਧਿਰ ਆ, ਇਹਨਾਂ ਦਾ ਪ੍ਰਧਾਨ ਹੀ ਨਹੀਂ ਚੋਣ ਹੋਇਆ ਕਿ ਇਹਨਾਂ ਦਾ ਮੁੱਖ ਆਗੂ ਕਿਹੜਾ ਹੈ ਜੀ।
ਹੂੰ
ਤਾਂ ਇਸ ਤੋਂ ਤੁਸੀਂ ਹਿਸਾਬ ਲਾ ਲਓ ਜ਼ਿਲ੍ਹਾ ਪ੍ਰਧਾਨ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੋਏਗੀ।
ਅੱਛਾ ਜੀ।
ਜ਼ਿਲ੍ਹਾ ਪ੍ਰਧਾਨ ਤੇ ਇਹ ਗੱਲ ਤਾਂ ਆ ਰਹੀ ਹੈ ਕਿਉਂਕਿ ਸੁੰਦਰ ਸ਼ਾਮ ਅਰੋੜਾ ਵੱਲੋਂ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਬਾਅਦ ਤੇ ਭਾਜਪਾ ਜੁਆਇਨ ਕੀਤੀ ਗਈ ਸੀ, ਤਾਂ ਸੁੰਦਰ ਸ਼ਾਮ ਅਰੋੜਾ ਵੱਲੋਂ ਕਾਂਗਰਸ ਪਾਰਟੀ ਦੇ ਨਾਲ ਧਰੋਹ ਕਮਾਇਆ ਗਿਆ।
ਜੀ ਜੀ ਜੀ
ਠੀਕ ਹੈ ਜੀ, ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਦੋ ਵਾਰ ਵਿਧਾਇਕ ਚੁਣੇ ਜਾਂਦੇ ਨੇ ਕਾਂਗਰਸ ਤੇ, ਉਹ ਲੋਗੋ ਤੇ ਚੋਣ ਲੜਦੇ ਨੇ, ਕੈਬਨਿਟ ਦੇ ਵਿੱਚ ਇੰਡਸਟਰੀ ਮੰਤਰੀ ਬਣਦੇ ਨੇ, ਤੇ ਜਦੋਂ ਸੱਤਾ ਨਹੀਂ ਆਉਂਦੀ ਉਹ ਭਾਜਪਾ ਦਾ ਰੁਖ ਕਰ ਲੈਂਦੇ ਨੇ।
ਜੀ ਜੀ ਜੀ
ਭਾਜਪਾ ਤੋਂ ਬੇਸ਼ੱਕ ਹੁਣ ਉਹ ਵਾਪਸ ਤਾਂ ਆ ਜਾਂਦੇ ਨੇ, ਪਰੰਤੂ ਇੱਕ ਕਲੰਕ ਤਾਂ ਰਹਿ ਜਾਂਦਾ ਨਾ ਕਿ ਸੁੰਦਰ ਸ਼ਾਮ ਅਰੋੜਾ ਨੇ ਔਖੇ ਸਮੇਂ ਦੇ ਵਿੱਚ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਸੀ।
ਜੀ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਸੁੰਦਰ ਸ਼ਾਮ ਅਰੋੜਾ ਲਗਭਗ ਸਾਲ ਇੱਕ ਦੇ ਕਰੀਬ ਉਹ ਭਾਜਪਾ ਦੇ ਵਿੱਚ ਰਹੇ ਨੇ, ਸਾਲ ਸਵਾ ਸਾਲ ਦੇ ਕਰੀਬ। ਕਾਂਗਰਸ ਦਾ ਕੋਈ ਵਾਲੀ ਵਾਰਸ ਹੀ ਨਹੀਂ ਸੀ hoshiarpur ਹਲਕੇ ਦੇ ਵਿੱਚ। ਜਿਹੜੇ ਸਤਾਰਾਂ ਅਠਾਰਾਂ ਐਮਸੀ ਸੀ ਉਹ ਵਿਚਾਰੇ ਉੱਦਾਂ ਹੀ ਕੋਈ ਇੱਧਰ ਨੂੰ ਘੁੰਮਣ ਲੱਗਿਆ, ਕੋਈ ਉੱਧਰ ਨੂੰ ਘੁੰਮਣ ਲੱਗਿਆ, ਮੀਡੀਆ ਦੇ ਕੋਲ ਆ ਕੇ ਦੁੱਖੜਾ ਰੋਂਦੇ ਸੀ ਕਿ ਸਾਡੀ ਤਾਂ ਯਾਰ ਸਾਡੀ ਜ਼ਿਲ੍ਹਾ ਪ੍ਰਧਾਨ ਵੀ ਸਾਡੀ ਸਾਰ ਨਹੀਂ ਲੈਂਦਾ।
ਅੱਛਾ ਜੀ। ਜੀ।
ਅੱਜ ਤੱਕ ਜੇਕਰ ਇਹਨਾਂ ਨੇ ਪ੍ਰੋਟੈਸਟ ਕੀਤੇ ਨੇ ਤਾਂ ਕਦੋਂ ਕੀਤੇ ਨੇ? ਜਦੋਂ ਕੋਈ ਉੱਪਰੋਂ ਪਾਰਟੀ ਹਾਈ ਕਮਾਂਡ ਦਾ ਹੁਕਮ ਆਉਂਦਾ ਕਿ ਅੱਜ punjab ਪੱਧਰੀ ਧਰਨਾ ਦੇਣਾ ਹੈ ਜੀ, ਇੱਥੇ ਪਹੁੰਚ ਜਾਓ, ਚੰਡੀਗੜ੍ਹ ਪਹੁੰਚ ਜਾਓ।
ਜੀ।
ਅੱਜ ਜ਼ਿਲ੍ਹਾ ਜ਼ਿਲ੍ਹਾ ਪੱਧਰ ਤੇ ਆਪਣੇ ਜ਼ਿਲ੍ਹਾ ਪੱਧਰ ਤੇ ਆਪਣਾ ਕੋਈ ਪ੍ਰਦਰਸ਼ਨ ਕਰੋ ਇਸ ਵਿਸ਼ੇ ਤੇ, ਇਸ ਮੁੱਦੇ ਤੇ, ਉਦੋਂ ਇਹ ਵੀਹ ਪੱਚੀ ਤੀਹ ਜਾਣੇ ਪੰਜਾਹ ਜਾਣੇ ਇਕੱਠੇ ਹੋ ਜਾਂਦੇ ਹੋਣਗੇ, ਤਾਂ ਉਦੋਂ ਨਾਰੇ ਨੂਰੇ ਲਾ ਕੇ ਮੀਡੀਆ ਦੇ ਵਿੱਚ ਆਉਣ ਨੂੰ ਇਹ ਆਪਣਾ ਜੋ ਵੀ ਇਹ ਮਾੜੀ ਮੋਟੀ ਖਾਨਾ ਪੂਰਤੀ ਹੁੰਦੀ ਉਹ ਕਰ ਲੈਂਦੇ ਨੇ।
ਜੀ ਜੀ
ਬਾਕੀ ਓਵਰਆਲ ਆਪਾਂ ਅਰੁਣ ਕੁਮਾਰ ਮਿੱਕੀ ਡੋਗਰਾ ਦੀ ਗੱਲ ਕਰੀਏ ਤਾਂ ਮੈਂ ਇੱਕ ਵਾਰ ਮੁੜ ਤੋਂ ਸਿੱਧੇ ਤੌਰ ਤੇ ਦੁਹਰਾਉਣਾ ਚਾਹਾਂਗਾ, ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ hoshiarpur ਦੇ ਵਿੱਚ ਕਾਂਗਰਸ ਦੀ ਪੂਰੀ ਤਰ੍ਹਾਂ ਦੇ ਨਾਲ ਫੇਲ ਹੈ, ਬੁਰੀ ਤਰ੍ਹਾਂ ਦੇ ਨਾਲ ਫਲੋਪ ਹੈ ਜੀ।
ਜੀ। ਚੇਤਨ, ਤੁਸੀਂ ਗੱਲ ਕੀਤੀ ਹੈ ਕਿ ਜ਼ਿਲ੍ਹਾ ਪ੍ਰਧਾਨ ਦੀ, ਸੋ ਜ਼ਿਲ੍ਹਾ ਪ੍ਰਧਾਨ ਕਿਹੋ ਜਿਹਾ ਹੋਣਾ ਚਾਹੀਦਾ ਲੋਕਾਂ ਪ੍ਰਤੀ ਤੇ ਆਪਣੀ ਪਾਰਟੀ ਪ੍ਰਤੀ ਉਹਦੇ ਕਿਹੋ ਜਿਹੇ ਫਰਜ਼ ਹੋਣੇ ਚਾਹੀਦੇ ਨੇ?
ਦੇਖੋ, ਕੋਈ ਵੀ ਨੁਮਾਇੰਦਾ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਆਮ ਆਵਾਮ ਦੀ ਆਵਾਜ਼ ਬਣਨਾ, ਠੀਕ ਹੈ ਨਾ ਜੀ।
ਜੀ। ਬਿਲਕੁਲ।
ਦੇਖੋ, ਮੀਡੀਆ ਕਿਉਂ ਹੁੰਦਾ? ਜਦੋਂ ਕਿਸੇ ਨੂੰ ਇਨਸਾਫ ਨਹੀਂ ਮਿਲਦਾ, ਜਦੋਂ ਕਿਸੇ ਦੀ ਸੁਣਵਾਈ ਨਹੀਂ ਹੁੰਦੀ, ਜਦੋਂ ਕੋਈ ਵਿਚਾਰਾ ਆਪਣੇ ਸਰਕਾਰੀ ਦਫ਼ਤਰਾਂ ਦੇ ਵਿੱਚ, ਚਾਹੇ ਉਹ ਥਾਣੇ ਹੋਣ, ਚਾਹੇ ਸਿਵਲ ਪ੍ਰਸ਼ਾਸਨ ਹੋਵੇ, ਕਿਸੇ ਤਰ੍ਹਾਂ ਦਾ ਵੀ ਪ੍ਰਸ਼ਾਸਨ ਹੋਵੇ, ਉੱਥੇ ਉਹਨਾਂ ਦਾ ਕੰਮ ਨਹੀਂ ਹੋ ਰਿਹਾ ਦਫ਼ਤਰਾਂ ਦੇ ਵਿੱਚ, ਉਹ ਧੱਕੇ ਖਾ ਰਿਹਾ ਜਾਂ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਆਮ ਲੋਕ ਕੀ ਕਰਦੇ ਆ, ਫਿਰ ਮੀਡੀਆ ਦਾ ਸਹਾਰਾ ਲੈਂਦੇ ਆ ਕਿ ਸਾਡੀ ਆਵਾਜ਼ ਆ ਕਿਤੇ ਨਾ ਕਿਤੇ ਸਰਕਾਰ ਤੱਕ ਜਾਂ ਵੱਡੇ ਅਫਸਰਾਂ ਤੱਕ ਪਹੁੰਚ ਜਾਵੇ, ਕਿਉਂਕਿ ਸਾਰੇ ਅਫਸਰ ਸਾਰੇ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ।
ਜੀ। ਜੀ। ਹੂੰ ਬਿਲਕੁਲ। ਬਿਲਕੁਲ।
ਬਹੁਤ ਸਾਰੇ ਅਨੇਕਾਂ ਹੀ ਅਫਸਰ ਇਸ ਤਰ੍ਹਾਂ ਦੇ ਨੇ hoshiarpur ਦੇ ਉਂਗਲਾਂ ਤੇ ਗਿਣਾ ਸਕਦਾ, ਜਿਹੜੇ ਆਪ ਖੁਦ ਲੋਕ ਮਾੜਾ ਜਿਹਾ ਹੱਥ ਵੀ ਜੋੜਦੇ ਨਾ, ਸਤਿ ਸ੍ਰੀ ਅਕਾਲ ਬੁਲਾਉਂਦੇ, ਮੋਹਰੇ ਹੱਥ ਜੋੜ ਕੇ ਖੜੇ ਹੋ ਜਾਂਦੇ, ਤੁਸੀਂ ਦੱਸੋ ਬਜ਼ੁਰਗੋ ਕਿਸ ਕੰਮ ਨੂੰ ਆਏ ਹੋ, ਠੀਕ ਹੈ ਨਾ ਜੀ। ਤਾਂ ਇਸੇ ਤਰ੍ਹਾਂ ਜਿਹੜੀ ਜ਼ਿਲ੍ਹਾ ਪ੍ਰਧਾਨ ਦੀ ਜਿਹੜੀ ਕਾਰਗੁਜ਼ਾਰੀ ਹੋਣੀ ਚਾਹੀਦੀ ਹੈ, ਉਹ ਇਸੇ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿ ਜੇਕਰ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਤਾਂ ਜ਼ਿਲ੍ਹਾ ਪ੍ਰਧਾਨ ਉਹ ਨਾ ਹਿੱਕ ਤਾਣ ਕੇ ਖੜਾ ਹੋਵੇ ਜਿਹੜਾ ਮਰਜ਼ੀ ਹੋਵੇ ਹਿੱਕ ਤਾਣ ਕੇ ਖੜਾ ਹੋਵੇ, ਕਿਉਂ ਨਹੀਂ ਤੇਰੀ ਸੁਣਵਾਈ ਹੁੰਦੀ, ਚੱਲ ਲਾ ਕੇ ਉੱਥੇ ਬੰਦਾ ਧਰਨਾ ਲਾਇਆ ਹੋਵੇ ਕਿਸੇ ਦਫ਼ਤਰ ਬਾਹਰ, ਕਿਉਂ ਨਹੀਂ ਸੁਣਵਾਈਆਂ ਹੁੰਦੀਆਂ?
ਜੀ ਜੀ, ਜੀ।
ਜ਼ਰੂਰੀ ਨਹੀਂ ਹੱਲ ਸਿਰਫ ਧਰਨਾ ਹੀ ਹੈ, ਗੱਲਬਾਤ ਰਾਹੀਂ ਵੀ ਜਿਹੜੀ ਟੇਬਲ ਟੋਕ ਹੁੰਦੀ ਹੈ, ਇਸ ਦੀ ਕੋਈ ਵੀ ਰੀਸ ਨਹੀਂ ਹੁੰਦੀ। ਟੇਬਲ ਟੋਕ ਨਾਲ ਵੀ ਬਹੁਤ ਸਾਰੇ ਮਸਲੇ ਹੱਲ ਹੋ ਸਕਦੇ ਨੇ, ਪਰ ਉਹ ਤਾਂ ਹੀ ਹੋ ਸਕਦੇ ਨੇ ਜੇਕਰ ਜ਼ਿਲ੍ਹਾ ਪ੍ਰਧਾਨ ਉਹ ਇੰਟਰਸਟ ਦਿਖਾਏਗਾ। ਜ਼ਿਲ੍ਹਾ ਪ੍ਰਧਾਨ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹਦੇ ਵਿੱਚ ਗੁਣ ਹੋਣੇ ਚਾਹੀਦੇ ਨੇ, ਆਮ ਲੋਕਾਂ ਦੇ ਵਿੱਚੋਂ ਵਿਚਰੇ। ਇਹ ਨਹੀਂ ਕਿ ਜੇ ਦਸੂਹੇ ਤੋਂ ਹਾਰੇ ਆ ਤਾਂ ਦਸੂਹੇ ਦੇ ਵਿੱਚੇ ਤੁਸੀਂ ਲੋਕਾਂ ਦੇ ਨਾਲ ਵਿਚਰ ਰਹੇ ਹੋ। ਪ੍ਰਧਾਨ ਤੁਸੀਂ ਪੂਰੇ ਜ਼ਿਲ੍ਹੇ ਦੇ ਹੋ, ਸੱਤ ਵਿਧਾਨ ਸਭਾ ਹਲਕੇ ਆਉਂਦੇ ਨੇ, ਪਰ ਮੈਨੂੰ ਮੈਂ ਅੱਜ ਤੱਕ ਕਦੇ hoshiarpur ਸ਼ਹਿਰ 'ਚ ਹੀ ਨਹੀਂ ਦੇਖਿਆ ਜਿੱਥੋਂ ਸਿਆਸਤ ਸ਼ੁਰੂ ਹੁੰਦੀ ਆ ਜੀ।
ਜੀ।
ਤਾਂ ਇਸ ਕਰਕੇ ਮੈਨੂੰ ਲੱਗਦਾ ਕਿ congress ਪਾਰਟੀ ਨੂੰ ਜਾਂ ਕੋਈ ਵੀ ਰਾਜਨੀਤਿਕ ਪਾਰਟੀ ਆ, ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨਾਂ ਦੀ ਕਾਰਗੁਜ਼ਾਰੀ ਤੇ ਵੀ ਜਿਹੜਾ ਉਹ ਇਹਨਾਂ ਤੇ ਵੀ ਇੱਕ ਪ੍ਰੀਖਿਆ ਲੈਣੀ ਚਾਹੀਦੀ ਆ ਆਮ ਲੋਕਾਂ ਕੋਲੋਂ ਜਾਂ ਆਪਣੇ ਲੋਕਲ ਨੁਮਾਇੰਦੇ ਕੋਲੋਂ, ਕਿਹੋ ਜਿਹੀ ਇਹਨਾਂ ਦੀ ਕਾਰਗੁਜ਼ਾਰੀ ਆ।
ਪਰ ਚੇਤਨ ਜੀ, ਕਈ ਵਾਰੀ ਹੁੰਦਾ ਕਿ ਆਮ ਲੋਕਾਂ ਦੀ ਗੱਲ ਜਦੋਂ ਲੀਡਰ ਨਹੀਂ ਸੁਣਦੇ ਜਾਂ ਜਿਹੜੇ ਸ਼ਹਿਰ ਦੇ ਮੋਹਤਬਰ ਬੰਦੇ ਹੁੰਦੇ ਉਹ ਗੱਲ ਨਹੀਂ ਸੁਣਦੇ, ਜਦੋਂ ਜਿੱਦਾਂ ਤੁਸੀਂ ਕਿਹਾ ਕਿ ਉਹ ਮੀਡੀਆ ਦਾ ਸਹਾਰਾ ਲੈਂਦੇ ਨੇ, ਜਦੋਂ ਮੀਡੀਆ ਉਹਨਾਂ ਦੀ ਬਾਂਹ ਫੜਦਾ, ਕਿਤੇ ਉੱਪਰੋਂ ਪ੍ਰੈਸ਼ਰ ਆਉਂਦਾ ਕਿ ਤੁਸੀਂ ਇਹ ਬੰਦੇ ਦੀ ਤੁਸੀਂ ਗੱਲ ਸੁਣਾਈ ਆਪਣੇ ਚੈਨਲ ਤੇ ਚਲਾਈ ਹੈ, ਇਹਨੂੰ ਡਿਲੀਟ ਕਰੋ, ਫਿਰ ਲੋਕ ਉੱਥੇ ਹੀ ਫੇਲ ਹੋ ਜਾਂਦੇ ਨੇ।
ਦੇਖੋ, ਗੱਲ ਇੱਦਾਂ ਕਿ ਪ੍ਰੈਸ਼ਰ ਤਾਂ ਬਹੁਤ ਆਉਂਦਾ ਇਹ ਤਾਂ ਹੁਣ ਆਪਣੇ ਆਪ ਤੇ ਡਿਪੈਂਡ ਆ ਨਾ ਕਿ ਇਹਦੇ ਰਾਜਨੀਤਿਕ ਲੀਡਰ ਦੀਆਂ ਜਾਂ ਜਿਹੜੇ ਪੱਤਰਕਾਰ ਦੀਆਂ ਲੱਤਾਂ ਭਾਰ ਚੱਲਦੀਆਂ।
ਜੀ। ਜੀ ਜੀ।
ਮੈਨੂੰ ਅੱਜ ਤੱਕ ਬਹੁਤ ਫੋਨ ਆਏ ਆ, ਆਹ ਖਬਰ ਰੋਕ ਲਿਓ ਜੀ, ਆਹ ਖਬਰ ਡਿਲੀਟ ਕਰ ਦਿਓ, ਨਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਜੀ।
ਤਾਂ ਥੋੜੇ ਕੁ ਦਿਨ ਪਹਿਲਾਂ ਇੱਕ ਫਾਇਰਿੰਗ ਦੀ ਵੀਡੀਓ ਵਾਇਰਲ ਹੋਈ ਆ ਵਿਆਹ ਸਮਾਗਮ ਦੌਰਾਨ।
ਜੀ ਜੀ।
ਮੈਨੂੰ ਫੋਨ ਆਏ ਆ ਕਿ ਭਾਜੀ ਯਾਰ ਖਬਰ ਡਿਲੀਟ ਹੋ ਸਕਦੀ ਆ? ਮੈਂ ਕਿਹਾ ਬਿਲਕੁਲ ਨਹੀਂ ਹੋ ਸਕਦੀ ਜੀ, ਜਿਹੜੀ ਚੱਲ ਗਈ ਚੱਲ ਗਈ।
ਬਿਲਕੁਲ।
ਭਾਵੇਂ ਖਬਰ ਚੱਲਣ ਤੋਂ ਪਹਿਲਾਂ ਵੀ ਫੋਨ ਆ ਜਾਵੇ, ਖਬਰ ਰੋਕਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਅੱਛਾ, ਜੀ।
ਜੇ ਤਾਂ ਅਸੀਂ ਖਬਰਾਂ ਰੋਕਣ ਲੱਗ ਗਏ ਤਾਂ ਲੋਕਾਂ ਨੇ ਸਾਨੂੰ ਫਿਰ ਆਪ ਹੀ ਬਕਾਊ ਕਹਿਣਾ।
ਬਿਲਕੁਲ।
ਇਸ ਕਰਕੇ ਕਿ ਸਵਾਲ ਨਹੀਂ ਕਦੇ ਵੀ ਪੈਦਾ ਹੁੰਦਾ। ਤੇ congress ਪਾਰਟੀ ਦੀ ਆਪਾਂ ਗੱਲ ਕਰ ਰਹੇ ਸੀ, ਮੈਨੂੰ ਰਾਣਾ ਗੁਰਜੀਤ ਦੀ ਇੱਕ ਗੱਲ ਹੋਰ ਵੀ ਆਈ ਆ ਸਾਹਮਣੇ ਇੱਕ।
ਅੱਛਾ ਜੀ।
ਉਹ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਰਹੇ ਹੁੰਦੇ ਨੇ, ਤਾਂ ਉਹ ਕਹਿੰਦੇ ਕਿ congress ਸਿਰਫ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ ਸਿਰਫ ਦੋ ਹਲਕਿਆਂ ਦੇ ਵਿੱਚ ਚੋਣ ਲੜੀ ਹੈ, ਦੋ ਤੇ ਤਾਂ ਲੜੀ ਨਹੀਂ। ਮੈਂ ਚੱਬੇਵਾਲ ਦੀ ਗੱਲ ਕਰਾਂਗਾ ਕਿਉਂਕਿ ਚੱਬੇਵਾਲ ਸਾਡਾ ਲੋਕਲ ਵੀ ਹੈ ਤੇ hoshiarpur ਹਲਕੇ ਦੇ ਅਧੀਨ ਵੀ ਆਉਂਦਾ ਹੈ, ਜ਼ਿਲ੍ਹੇ ਦੇ ਅਧੀਨ, ਮਾਫੀ ਚਾਹੁੰਦਾ। ਤੇ ਉਹ ਕਹਿੰਦੇ ਚੱਬੇਵਾਲ ਦੇ ਵਿੱਚ, ਕਹਿੰਦੇ ਮੈਨੂੰ ਜਦੋਂ ਚੱਬੇਵਾਲ ਦਾ ਇੰਚਾਰਜ ਲਾਤਾ ਉਦੋਂ ਤਾਂ ਕਹਿੰਦੇ ਮੈਂ ਫੋਰਨ ਦੇ ਵਿੱਚ ਸੀ, ਮੈਨੂੰ ਪਤਾ ਵੀ ਨਹੀਂ ਮੈਨੂੰ ਇੰਚਾਰਜ ਲਾਤਾ, ਮੈਨੂੰ ਪਤਾ ਲੱਗਦਾ ਇੰਚਾਰਜ ਲਾਤਾ। ਕਹਿੰਦੇ ਮੈਂ ਜਿੰਨਾ ਕੁ ਹੋ ਸਕਦਾ ਸੀਗਾ ਮੈਂ ਹਲਕੇ ਦੇ ਵਿੱਚ ਘੁੰਮਿਆ ਪਰ ਕਹਿੰਦੇ ਫੇਰ ਵੀ ਬਚਾਅ ਹੋ ਗਿਆ, ਜ਼ਮਾਨਤ ਨਹੀਂ ਜ਼ਬਤ ਹੋ ਗਈ, ਕਿਉਂਕਿ ਇੱਕ ਤਾਂ ਪੈਰਾਸ਼ੂਟ ਰਾਹੀਂ ਰਾਤੋਂ ਰਾਤ ਉੱਥੇ ਜਿਹੜਾ ਉਮੀਦਵਾਰ ਉਤਾਰ ਦਿੱਤਾ ਗਿਆ congress ਪਾਰਟੀ ਵੱਲੋਂ।
ਜੀ,
ਮਿਹਨਤ ਕੋਈ ਕਰਦਾ ਸੀਗਾ, ਲੈ ਉਹ ਬੰਦਾ ਗਿਆ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਮਹੀਨੇ ਪਹਿਲਾਂ ਬਸਪਾ ਵੱਲੋਂ ਲੋਕ ਸਭਾ ਦੀ ਚੋਣ ਲੜਿਆ ਸੀਗਾ। ਤਾਂ ਜਦੋਂ ਮੀਡੀਆ ਉਹਨਾਂ ਨੂੰ ਸਵਾਲ ਕਰਦਾ ਹੈ, ਪੱਤਰਕਾਰ ਨੇ ਸਵਾਲ ਕੀਤਾ ਹੈ ਕਿ ਤੁਸੀਂ ਇੰਚਾਰਜ ਰਹੇ ਹੋ, ਉਹ ਕਹਿੰਦੇ ਕਿ ਚਾਹੀਦਾ ਸੀਗਾ ਕਿ ਤਿੰਨ ਮਹੀਨੇ ਪਹਿਲਾਂ, ਛੇ ਮਹੀਨੇ ਪਹਿਲਾਂ ਇੰਚਾਰਜ ਲਾਇਆ ਜਾਵੇ ਕਿਸੇ ਨੂੰ ਵੀ, ਕਿਉਂਕਿ ਕਹਿੰਦੇ ਇਹ ਤਾਂ ਹੈ ਨਹੀਂ ਕਿ ਰਾਜਾ ਨੂੰ ਰਾਤੋਂ ਰਾਤ ਸੁਪਨਾ ਆ ਗਿਆ ਕਿ ਆਪਾਂ ਉੱਥੇ ਵੀ election ਲੜਨਾ। ਕਹਿੰਦੇ ਪਤਾ ਸੀਗਾ ਕਿ ਆਪਾਂ ਉੱਥੇ election ਲੜਨਾ, ਤਿਆਰੀ ਕਿਉਂ ਨਹੀਂ? ਜਦੋਂ ਸਵਾਲ ਕੀਤਾ ਜਾਂਦਾ ਕਹਿੰਦੇ ਰਾਜਾ ਵੜਿੰਗ ਦੱਸੇ ਪ੍ਰਧਾਨ ਹੋਊਗਾ, ਤਾਂ ਕਿਤੇ ਨਾ ਕਿਤੇ ਰਾਜਾ ਵੜਿੰਗ ਦੀ ਪ੍ਰਧਾਨਗੀ ਹੈ ਜਿਹੜੀ, ਉਹ ਮੈਨੂੰ ਲੱਗਦਾ ਉਹ ਵਿਵਾਦਾਂ ਦੇ ਵਿੱਚ ਸ਼ੁਰੂ ਤੋਂ ਹੀ ਰਹਿ ਰਹੀ ਹੈ, ਮੁੱਢ ਕਦੀਮ ਤੋਂ, ਜਦੋਂ ਤੋਂ ਉਹ ਪ੍ਰਧਾਨ ਉਹ ਚੁਣੇ ਗਏ ਨੇ, ਕਿਉਂਕਿ ਉਹਨਾਂ ਦੀ ਆਪਣੀ ਘਰ ਵਾਲੀ ਵੀ ਗਿੱਦੜਵਾਹੇ ਤੋਂ ਹਾਰ ਗਈ ਇਸ ਵਾਰ ਬੁਰੀ ਤਰ੍ਹਾਂ ਨਾਲ।
ਜੀ ਬਿਲਕੁਲ। ਚੇਤਨ ਜੀ, ਅਗਰ congress ਪਾਰਟੀ ਦੋ ਹਜ਼ਾਰ ਸਤਾਈ ਦੀ ਵੋਟਾਂ ਵਿੱਚ ਜਿੱਤਦੀ ਹੈ, ਸੋ ਇਹਨਾਂ ਦਾ ਸੀਐਮ ਚਿਹਰਾ ਕਿਹੋ ਜਿਹਾ ਹੋਣਾ ਚਾਹੀਦਾ?
ਦੇਖੋ ਜੀ, ਪਹਿਲਾਂ ਤਾਂ ਮੈਂ ਇੱਕ ਗੱਲ ਦੱਸ ਦਿਆਂ, ਹਾਸੋ ਹੀਣੀ ਗੱਲ ਆ, ਇਹਨਾਂ ਦੇ ਤਾਂ ਸੀਐਮ ਹੀ ਚਾਰ ਪੰਜ ਨੇ। ਰਾਜਾ ਵੜਿੰਗ ਕਹਿੰਦਾ ਮੈਂ ਬਣਨਾ ਮੁੱਖ ਮੰਤਰੀ, ਪ੍ਰਤਾਪ ਸਿੰਘ ਬਾਜਵਾ ਉਹ ਕਹਿੰਦੇ ਮੈਂ ਆ ਮੁੱਖ ਮੰਤਰੀ, ਚਰਨਜੀਤ ਚੰਨੀ ਹੁਣੀ ਕਹਿੰਦੇ ਮੈਂ ਆ ਮੁੱਖ ਮੰਤਰੀ, ਸੁਖਜਿੰਦਰ ਰੰਧਾਵਾ ਕਹਿੰਦੇ ਨੇ ਮੈਂ ਆ ਮੁੱਖ ਮੰਤਰੀ, ਉਸ ਤੋਂ ਬਾਅਦ ਓਪੀ ਸੋਨੀ ਹੁਣੀ ਕਹਿੰਦੇ ਨੇ ਮੈਂ ਆ ਮੁੱਖ ਮੰਤਰੀ।
ਜੀ। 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 ਹੂੰ
ਦੇਖੋ, ਮੈਂ ਤਾਂ ਇਹ ਇਹਨਾਂ ਨੂੰ ਕਹਿਣਾ ਕਿ ਪਹਿਲਾਂ ਇਹਨਾਂ ਨੂੰ ਆਪਸੀ ਇਕਜੁੱਟਤਾ ਦਿਖਾਉਣੀ ਚਾਹੀਦੀ ਹੈ, ਕਿਉਂਕਿ ਸਾਨੂੰ ਛੋਟੇ ਹੁੰਦੇ ਪੜ੍ਹਾਇਆ ਜਾਂਦਾ ਸੀ, ਇੱਕ ਲੱਕੜ ਦਿੰਦੇ ਤਾਂ ਉਹ ਜਿੱਦਾਂ ਲੱਕੜ ਦਿੰਦੇ, ਉਹ ਕਹਿੰਦਾ ਤੋੜ ਇਹਨੂੰ, ਉਹ ਤੋੜ ਦਿੰਦਾ, ਉਹ ਚਾਰ ਪੰਜ ਇਕੱਠੀਆਂ ਹੋਣਾ, ਕਹਿੰਦਾ ਤੋੜ ਉਹਨੂੰ, ਉਹ ਨਹੀਂ ਟੁੱਟਦਾ।
ਬਿਲਕੁਲ ਤੋੜਦੇ ਹੈ ਜੀ।
ਕਿ ਉਹ ਅੱਗੇ ਇੱਕ ਕਹਾਣੀ ਸੀਗੀ ਹੈ ਨਾ, ਇੱਕ ਇਨਸਾਨੀਅਤ ਸਮਝਾਈ ਗਈ ਸੀ ਕਿ ਏਕਤਾ ਦੇ ਵਿੱਚ ਬਲ ਆ, ਇਕੱਠੇ ਰਵਾਂਗੇ ਠੀਕ ਵੀ ਰਵਾਂਗੇ, ਸੋਲਡ ਵੀ ਰਵਾਂਗੇ, ਟਾਕਰਾ ਵੀ ਆਪਾਂ ਕਿਸੇ ਨਾਲ ਵੀ ਮੁਕਾਬਲਾ ਕਰ ਸਕਦੇ ਹਾਂ ਨਾ, ਮੁਕਾ- ਸਿਆਸੀ ਮੁਕਾਬਲਾ।
ਏਕਤਾ ਚ ਬਲ ਹੈ ਜੀ, ਬਲ ਹੈ ਜੀ, ਜੀ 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 ਜੀ
ਜੇਕਰ ਆਪਾਂ ਰਹਿਣਾ ਹੀ ਖਿੰਡ ਪਿੰਡ ਆ, ਇੱਕ ਦੂਜੇ ਨੂੰ ਅਸੀਂ ਭੰਡਣਾ ਹਰ ਵੇਲੇ, ਤਾਂ ਉਹਦਾ ਫਿਰ ਕੋਈ ਨਾ ਤਾਂ ਕਿਤੇ ਚਾਰਾਜੋਈ ਚੱਲਦੀ ਹੈ, ਨਾ ਫਿਰ ਮੈਨੂੰ ਲੱਗਦਾ ਕੋਈ ਸੱਤਾ ਹਾਸਲ ਇਹਨਾਂ ਦੇ ਹੱਥ ਆਉਣੀ ਹੈ।
ਬਿਲਕੁਲ ਜੀ।
ਤਾਂ ਇਹਨਾਂ ਨੂੰ ਪਾਰਟੀ ਹਾਈ ਕਮਾਂਡ ਨੂੰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਇਹ ਪਾਰਟੀ ਦੇ, ਚਾਹੇ ਉਹ ਜਦੋਂ ਰਾਹੁਲ ਗਾਂਧੀ ਸੀਗੇ ਜਾਂ ਚਾਹੇ ਹੁਣ ਜਿਹੜੇ ਇਹਨਾਂ ਦੇ ਕੌਮੀ ਪ੍ਰਧਾਨ ਨੇ ਮੱਲਿਕਾ ਅਰਜੁਨ ਖੜਗੇ ਸਾਹਿਬ, ਇਹਨਾਂ ਦਾ punjab ਤੇ ਪਤਾ ਨਹੀਂ ਕਿਉਂ ਕੰਟਰੋਲ ਹੈ ਨਹੀਂ punjab ਦੇ ਲੀਡਰਾਂ ਤੇ, ਕਿਉਂ punjab ਦੇ ਲੀਡਰ ਇਹਨਾਂ ਦਾ ਦਬਕਾ ਨਹੀਂ ਝੱਲਦੇ ਜਾਂ ਇਹਨਾਂ ਦੀ ਕਿਉਂ ਨਹੀਂ ਮੰਨਦੇ, ਜਾਂ ਉਹ ਡਰਦੇ ਆ ਕਿ ਨਹੀਂ ਯਾਰ ਜੇ ਅਸੀਂ ਦਬਕਾ ਮਾਰਦੇ ਆ ਕਿਤੇ ਭਾਜਪਾ ਦੇ ਵਿੱਚ ਨਾ ਚੱਲ ਜਾਣ, ਕਿਸੇ ਹੋਰ ਪਾਰਟੀ ਦੇ ਵਿੱਚ ਨਾ ਚੱਲ ਜਾਣ, ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜੇ ਜਿਹੜੇ ਚਿਹਰੇ ਲੈ ਕੇ ਚੋਣ ਲੜੀ ਆ, ਉਹ ਜ਼ਿਆਦਾਤਰ ਜਿਹੜੇ congress ਦੇ ਵਿੱਚੋਂ ਆਏ ਉਹਨਾਂ ਨੇ ਚੱਕੇ ਹੋਏ ਆ, ਹੈ ਨਾ ਜੀ।
ਜੀ ਜੀ, ਜੀ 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 ਹਾਂਜੀ ਬਿਲਕੁਲ
ਤਾਂ ਇਹ ਚਾਰ ਪੰਜ ਜਿਹੜੇ ਮੁੱਖ ਮੰਤਰੀ ਆਪਣੇ ਆਪ ਨੂੰ ਬਣੇ ਫਿਰਦੇ ਨੇ ਜਾਂ ਕਹਿੰਦੇ ਨੇ ਕਿ ਅਸੀਂ ਬਣਨਾ, ਇਹ ਕਿਤੇ ਨਾ ਕਿਤੇ ਇੱਕ ਇਹ ਚਿੰਤਾ ਦਾ ਵਿਸ਼ਾ ਹੈ।
ਜੀ,
ਹੋ ਸਕਦਾ ਕਿ ਦੋ ਹਜ਼ਾਰ ਸਤਾਈ ਤੱਕ ਜਿਹਨਾਂ ਦਾ ਆਪਸੀ ਕਾਟੋ ਕਲੇਸ਼ ਨਹੀਂ ਨਿਬੜਦਾ ਜਾਂ ਨਹੀਂ ਮੁੱਕਦਾ, ਤੇ ਫਿਰ ਕਹਿੰਦੇ ਹੁੰਦੇ ਨਾ ਦੋ ਬਿੱਲੀਆਂ ਦੀ ਲੜਾਈ ਦੇ ਵਿੱਚ ਤੀਜਾ ਜੰਗ ਜਿੱਤ ਜਾਂਦਾ, ਫਿਰ ਕਿਤੇ ਉਹ ਹਾਲ ਇਹਨਾਂ ਦਾ congress ਪਾਰਟੀ ਦੇ ਨਾਲ ਹੋਏਗਾ ਜੀ ਫਿਰ।
ਜੀ ਬਿਲਕੁਲ ਜੀ ਜੀ। ਧੰਨਵਾਦ ਚੇਤਨ ਜੀ।
ਜੀ ਧੰਨਵਾਦ ਪ੍ਰੀਤ ਜੀ।
ਸੋ ਦੋਸਤੋ, ਅੱਜ ਆਪਾਂ ਗੱਲਬਾਤ ਕੀਤੀ ਆ congress ਪਾਰਟੀ ਦੇ ਉੱਪਰ। ਆਪਾਂ ਜਲਦ ਇੱਕ ਨਵੇਂ ਮੁੱਦੇ ਉੱਪਰ ਗੱਲ ਕਰਾਂਗੇ। ਸੋ ਉਦੋਂ ਤੱਕ ਲਈ ਆਪਣੇ ਪ੍ਰੀਤ ਗਰੇਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।